ਸਤਿ ਸ਼੍ਰੀ ਅਕਾਲ ਜੀ। ਮੈਂ ਨਾ ਆਪਣੇ ਲਈ ਸੂਟ ਰੈਡੀ ਕੀਤਾ, ਬਹੁਤ ਹੀ ਸੋਹਣਾ ਰਾਇਲ ਬਲੂ ਕਲਰ ਦਾ ਡਿਫਰੈਂਟ ਜਿਹਾ ਸੂਟ ਬਣਾਇਆ ਆਪਾਂ। ਸੋ ਸੇਮ ਸੂਟ ਤੁਸੀਂ ਆਪਣੇ ਲਈ ਵੀ ਰੈਡੀ ਕਰਵਾ ਸਕਦੇ ਹੋ। ਬਾਕੀ ਇਹ ਸੂਟ ਦੀ ਖਾਸ ਸਪੈਸ਼ਲਿਟੀ ਇਹ ਆ ਕਿ ਇਹ ਆਪਣੇ ਕੋਲੇ ਇਸ ਟਾਈਮ ਰੈਡੀ ਅਵੇਲੇਬਲ ਨਹੀਂ ਹੈਗਾ, ਕਿਉਂਕਿ ਇਹ ਸੂਟ ਹਰ ਇੱਕ ਦੇ ਸਾਈਜ਼ ਦੇ ਹਿਸਾਬ ਨਾਲ ਹੀ ਰੈਡੀ ਹੋਊਗਾ। ਜਦੋਂ ਤੁਸੀਂ ਮੈਜ਼ਰਮੈਂਟ ਭੇਜੋਗੇ, ਉਦੋਂ ਰੈਡੀ ਹੋਊਗਾ, ਕਿਉਂਕਿ ਇਹਦੇ ਵਿੱਚ ਪ੍ਰੋਪਰ ਤੁਹਾਡੇ ਚਾਕ, ਤੁਹਾਡੇ ਸਾਈਜ਼ ਦੇ ਅਕੋਰਡਿੰਗ, ਤੁਹਾਡਾ ਨੈਕ ਡਿਜ਼ਾਈਨ, ਘੇਰਾ, ਸਾਰਾ ਕੁਝ ਤੁਹਾਡੇ ਸਾਈਜ਼ ਦੇ ਅਕੋਰਡਿੰਗ ਹੀ ਬਣੂਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ customise ਕਰਵਾ ਸਕਦੇ ਹੋ, ਤੁਹਾਡੀ ਚੋਇਸ ਆ। ਬਾਕੀ ਜਿਸ ਦਿਨ ਤੁਸੀਂ ਆਰਡਰ ਪਲੇਸ ਕਰ ਦਿੰਦੇ ਹੋ, 15 ਤੋਂ 20 ਦਿਨ ਦੇ ਵਿੱਚ ਸੂਟ ਦੇ ਉੱਤੇ ਵਰਕ ਹੋਊਗਾ, ਕਿਉਂਕਿ ਸਾਰਾ ਸੂਟ ਪਿਓਰ ਦਬਕੇ ਦੇ ਵਰਕ ਨਾਲ ਬਣਿਆ ਹੋਇਆ, ਹੈਂਡ ਵਰਕ ਦੇ ਨਾਲ। ਤੁਸੀਂ ਇਹਨੂੰ ਕਿਸੇ ਵੀ ਕਲਰ 'ਚ customise ਕਰਵਾ ਸਕਦੇ ਹੋ। ਬਾਕੀ ਤੁਸੀਂ ਪਲਾਜ਼ੋ, ਸਲਵਾਰ ਸੂਟ, ਸ਼ਰਾਰਾ, ਗਰਾਰਾ, ਲਹਿੰਗਾ ਕੁਝ ਵੀ ਸਟਿਚ ਕਰਾ ਸਕਦੇ ਹੋ, ਤੁਹਾਡੀ ਚੋਇਸ ਆ। ਸੂਟ ਤੁਸੀਂ ਸਾਡੇ ਤੋਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ। ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਜੇ ਤੁਹਾਡਾ ਬਿੱਲ 40,000 ਤੋਂ ਵੱਧ ਬਣਦਾ ਤਾਂ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਸਵੇਰ 9:30 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ। Fanostyle Mullanpur ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਟੋਰ ਦੀ ਪ੍ਰੋਪਰ ਲੋਕੇਸ਼ਨ ਮਿਲ ਜੂਗੀ।